ਲਾਲਚ ਬੁਰੀ ਬਲਾ ਹੈ। ਦੋਸਤੋ, ਗੱਲ ਕਰਦੇ ਹਾਂ, ਇੱਕ ਬੰਦਾ ਹੁੰਦਾ ਹੈ, ਉਹਦਾ ਨਾਮ ਹੁੰਦਾ ਕਸ਼ਮੀਰ ਸਿੰਘ। ਉਹਦਾ ਇੱਕ ਲੜਕਾ ਹੁੰਦਾ ਤੇ ਵਾਈਫ, ਤਿੰਨ ਜਾਣੇ ਉਹ ਪਰਿਵਾਰ ਦੇ ਵਿੱਚ ਰਹਿੰਦੇ ਹੁੰਦੇ ਆ। ਬਹੁਤ ਹੀ ਵਧੀਆ ਰੋਟੀ ਉਹਨਾਂ ਦੀ ਚੱਲਦੀ ਹੁੰਦੀ ਆ, ਜ਼ਮੀਨ ਜਾਇਦਾਦ ਵੀ ਹੁੰਦੀ ਆ। ਦਸ ਕੁ ਕਿੱਲੇ ਜਿਹੜੇ ਉਹਨਾਂ ਦੇ ਕੋਲੇ ਜ਼ਮੀਨ ਦੇ ਹੁੰਦੇ ਆ। ਜ਼ਿੰਦਗੀ ਬੜੀ ਵਧੀਆ ਚੱਲਦੀ ਹੁੰਦੀ ਆ ਤੇ ਇੱਕ ਦਿਨ ਕਸ਼ਮੀਰ ਸਿੰਘ ਦੀ ਘਰ ਵਾਲੀ ਦੀ ਡੈਥ ਹੋ ਜਾਂਦੀ ਆ। ਜਦੋਂ ਡੈਥ ਹੋ ਜਾਂਦੀ ਹੈ ਤੇ ਉਹ ਉਦੋਂ ਬਾਅਦ ਡੈਥ ਤੋਂ ਉਹਨਾਂ ਦੇ ਘਰ ਦੀ ਜਿਹੜੀ ਪ੍ਰੋਬਲਮ ਆ ਬਹੁਤ ਜ਼ਿਆਦਾ ਵੱਧ ਜਾਂਦੀਆਂ, ਰੋਟੀ ਪਾਣੀ ਦਾ, ਬੱਚੇ ਨੂੰ ਸਕੂਲ ਭੇਜਣ ਦਾ, ਕਿਉਂਕਿ ਬੱਚਾ ਛੋਟਾ ਹੁੰਦਾ ਸੱਤ ਅੱਠ ਸਾਲ ਦਾ। ਫਿਰ ਉਹਨੂੰ ਸਾਂਭ ਸੰਭਾਲ ਵਾਸਤੇ ਹੋਰ ਕੋਈ ਨਹੀਂ ਮਿਲਦਾ, ਕਿਉਂਕਿ ਉਹਦਾ ਬਾਕੀ ਪਰਿਵਾਰ ਜਿਹੜਾ ਉਹ ਪਹਿਲਾਂ ਹੀ ਦੁਨੀਆ ਤੋਂ ਚਲਾ ਗਿਆ ਹੁੰਦਾ। ਗੱਲ ਦੋਸਤੋ, ਦੋ ਕੁਝ ਵੀਰ ਭਰਾ ਦੋਸਤ ਪਾ ਕੇ ਉਹਨੂੰ ਦੁਬਾਰਾ ਵਿਆਹ ਕਰਨ ਦੀ ਸਲਾਹ ਦੇ ਦਿੰਦੇ ਆ, ਪਰ ਉਹ ਨਹੀਂ ਮੰਨਦਾ। ਉਹ ਕਹਿੰਦਾ ਮੇਰੇ ਜਿਹੜੇ ਪੁੱਤ ਦੀ ਜ਼ਿੰਦਗੀ ਆ ਉਹ ਖਰਾਬ ਹੋ ਜੂ, ਪਰ ਉਹ ਮੰਨਦਾ ਨਹੀਂ। ਪਰ ਫੇਰ ਵੀ ਜਦੋਂ ਸਾਰੇ ਰਿਸ਼ਤੇਦਾਰ ਉਹਨੂੰ ਬੁਲਾਉਣੋਂ ਚਲਾਉਣੋਂ ਹਟ ਜਾਂਦੇ ਆ ਕਿ ਇਹ ਬੰਦਾ ਹੈ ਵੀ ਇਹਦੇ ਘਰ ਵਾਲੀ ਮਰ ਗਈ ਹੈ, ਉੱਥੇ ਜਾਣੋਂ ਉਹਨੂੰ ਹਟ ਜਾਂਦੇ ਆ, ਪਰ ਉਹਨੂੰ ਫਿਰ ਮਰਦੇ ਨੂੰ ਅੱਕ ਜਿਹੜਾ ਉਹ ਚੱਬਣਾ ਪੈਂਦਾ। ਚਲੋ ਜੀ, ਕੋਈ ਉਹਨੂੰ ਰਿਸ਼ਤਾ ਜਿਹੜਾ ਹੈ ਵਿਚੋਲਾ ਉਹਨੂੰ ਕਰਵਾ ਦਿੰਦਾ, ਪਰ ਰਿਸ਼ਤਾ ਵੀ ਕਿਹਦਾ ਹੁੰਦਾ? ਇੱਕ ਜਨਾਨੀ ਦਾ ਜਿਹਦਾ ਪਹਿਲਾਂ ਪਤੀ ਮਰਿਆ ਹੁੰਦਾ, ਪਰ ਉਹਦੇ ਇੱਕ ਬੱਚਾ ਹੁੰਦਾ ਪੰਜ ਕੁ ਸਾਲ ਦਾ। ਚਲੋ ਜੀ, ਉਹ ਆਂਦਾ ਵੀ ਇੱਕ ਬੱਚਾ ਮੇਰੇ ਆ, ਇੱਕ ਇਹਦੇ ਆ, ਵੀ ਰਲ ਮਿਲ ਕੇ ਜਿਹੜੀ ਜ਼ਿੰਦਗੀ ਅਸੀਂ ਇਕੱਠੇ ਕੱਢ ਲਾਂਗੇ। ਚਲੋ ਜੀ, ਉਹਨਾਂ ਦਾ ਵਿਆਹ ਹੋ ਜਾਂਦਾ ਹੈ। ਵਿਚੋਲਾ ਆਪਣੀ ਛਾਪ ਦੇ ਚੱਕਰ ਦੇ ਵਿੱਚ ਉਹਨਾਂ ਦਾ ਦੋਨਾਂ ਦਾ ਜਿਹੜਾ ਰਿਸ਼ਤਾ ਹੈ ਉਹ ਕਰਵਾ ਦਿੰਦਾ। ਪਰ ਇੱਥੇ ਸੋਚਣ ਵਾਲੀ ਇਹ ਗੱਲ ਬਹੁਤ ਹੈ ਕਿ ਜਿਹੜੀ ਜਨਾਨੀ ਹੁੰਦੀ ਆ ਉਹ ਦਿਮਾਗ ਤੋਂ ਪਹਿਲਾਂ ਹੀ ਬਹੁਤ ਤੇਜ਼ ਹੁੰਦੀ ਆ, ਕਿਉਂਕਿ ਉਹਨੇ ਪਹਿਲਾਂ ਹੀ ਆਪਦੇ ਘਰ ਵਾਲੇ ਦੇ ਨਾਲ ਕੋਈ ਕਲੇਸ਼ ਰਹਿੰਦਾ ਸੀ ਤੇ ਉਹ ਕਿਸੇ ਕਾਰਨ ਉਹਦੀ ਡੈਥ ਹੋ ਗਈ ਸੀ, ਪਰ ਉਹ ਘਰੇ ਬੈਠੀ ਸੀ। ਪਰ ਵਿਚੋਲੇ ਨੂੰ ਆਪਦੇ ਛਾਪ ਦੇ ਚੱਕਰ ਦੇ ਵਿੱਚ ਉਹਨੇ ਗਾਂਹ ਗੱਲ ਚਲਾ ਕੇ ਉਹਦੇ ਨਾਲ ਵਿਆਹ ਕਰਤਾ ਕਸ਼ਮੀਰ ਸਿੰਘ ਨਾਲ। ਚਲੋ ਜੀ, ਵਿਆਹ ਹੋ ਗਿਆ, ਸੋਹਣਾ ਪਰਿਵਾਰ ਚੱਲਣ ਲੱਗ ਗਿਆ, ਇੱਕ ਬੱਚਾ ਉਹਦੇ ਸੀ, ਇੱਕ ਉਹਦੇ ਸੀ। ਜਦੋਂ ਥੋੜੇ ਥੋੜੇ ਬੱਚੇ ਵੱਡੇ ਹੋਏ, ਜਿਹੜਾ ਬੱਚਾ ਛੋਟਾ ਸੀ ਨਾਲ ਲੈ ਕੇ ਆਈ ਸੀ ਉਹਦੇ ਘਰ ਵਾਲੀ, ਤੇ ਜਿਹੜਾ ਕਸ਼ਮੀਰ ਸਿੰਘ ਦਾ ਪਹਿਲਾਂ ਵਾਲਾ ਪੁੱਤਰ ਸੀ, ਉਹਨਾਂ ਦੀ ਆਪਸ ਵਿੱਚ ਬੜੀ ਗੂੜ੍ਹੀ ਬਣਨ ਲੱਗ ਗਈ, ਬਹੁਤ ਜ਼ਿਆਦਾ। ਜਦੋਂ ਗੂੜ੍ਹੀ ਬਣਨ ਲੱਗ ਗਈ, ਪਰ ਮਾਂ ਨੂੰ ਅੰਦਰੋਂ ਅੰਦਰੀ ਇੱਕ ਦੁੱਖ ਜ਼ਰੂਰ ਲੱਗਦਾ ਸੀ ਕਿ ਮੇਰਾ ਜਿਹੜਾ ਬੇਟਾ ਮੈਂ ਨਾਲ ਲੈ ਕੇ ਆਈ ਹਾਂ, ਬਾਈ ਚਾਂਸ ਇਹਦੇ ਵੱਡੇ ਬੇਟੇ ਦੇ ਸਾਰੀ ਜ਼ਮੀਨ ਨਾਂ ਕਰਾਤੀ। ਉਹਦੇ ਮਨ ਵਿੱਚ ਜਦੋਂ ਲਾਲਚ ਆ ਜਾਂਦਾ, ਫਿਰ ਉਹ ਆਪਦੇ ਜਿਹੜੇ ਘਰ ਵਾਲੇ ਨੂੰ, ਕਸ਼ਮੀਰ ਸਿੰਘ ਨੂੰ ਕਹਿੰਦੀ ਆ ਕਿ ਇਹ ਵੱਡੇ ਹੋ ਚੁੱਕੇ ਆ। ਜੋ ਵੱਡਾ ਲੜਕਾ ਸੀ ਉਹ ਪੱਚੀ ਕੁ ਸਾਲ ਦਾ ਹੋ ਗਿਆ ਸੀ ਤੇ ਜਿਹੜਾ ਛੋਟਾ ਲੜਕਾ ਸੀਗਾ ਉਹ ਪੰਦਰਾਂ ਸੋਲਾਂ ਸਾਲ ਦਾ ਹੋ ਗਿਆ ਸੀ। ਪਰ ਉਹ ਕਹਿੰਦੀ ਹੁਣ ਇਹ ਜਿਹੜੇ ਬੱਚੇ ਆ, ਆਪਾਂ ਇਹਨਾਂ ਦੇ ਬੈਠੇ ਬੈਠੇ ਜ਼ਮੀਨ ਜਿਹੜੀ ਆ ਨਾਂ ਕਰਾ ਦਈਏ, ਕਿਉਂਕਿ ਉੱਥੇ ਉਹ ਸਲੂਕ ਮਤਰੇਈ ਮਾਂ ਵਾਲਾ ਕਰਨਾ ਸ਼ੁਰੂ ਕਰ ਦਿੱਤਾ ਸੀ। ਚਲੋ ਜੀ, ਕੁਝ ਟਾਈਮ ਲੰਘਿਆ ਤੇ ਕਸ਼ਮੀਰ ਸਿੰਘ ਬਿਮਾਰ ਹੋ ਗਿਆ। ਕਸ਼ਮੀਰ ਸਿੰਘ ਜਦੋਂ ਬਿਮਾਰ ਹੋ ਗਿਆ, ਉਹ ਮੰਜੇ ਤੇ ਪੈ ਗਿਆ ਤੇ ਉਹਦੀ ਸੇਵਾ ਜਿਹੜੀ ਆ ਉਹ ਵੱਡਾ ਪੁੱਤਰ ਆ ਜਿਹੜਾ ਉਹਦਾ ਆਪਦਾ ਸੀ, ਉਹ ਬੜੀ ਕਰਨ ਲੱਗ ਗਿਆ। ਪਰ ਵੱਡਾ ਪੁੱਤਰ ਜਿਹੜਾ ਸੀ ਉਹ ਸਿਆਣਾ ਬਹੁਤ ਸੀ, ਪੜ੍ਹਿਆ ਲਿਖਿਆ ਹੋਣ ਕਰਕੇ ਉਹਨੂੰ ਰਿਸ਼ਤੇਦਾਰਾਂ ਦਾ ਸਭ ਪਤਾ ਸੀ। ਪਰ ਜਦੋਂ ਉਹ ਛੋਟਾ ਪੁੱਤਰ ਜਿਹੜਾ ਸੀ ਨਾਲ ਲੈ ਕੇ ਆਈ, ਉਹ ਬੜਾ ਚਲਾਕ ਸੀ। ਉਹ ਵੱਡਾ ਪੁੱਤਰ ਖੇਤਾਂ 'ਚ ਕੰਮ ਕਰਨ ਜਾਂਦਾ, ਜ਼ਮੀਨ ਨੂੰ ਪਾਣੀ ਲਾਉਂਦਾ, ਰੇਹਾਂ ਸਪਰੇਆਂ ਕਰਦਾ, ਮਿਹਨਤ ਕਰਦਾ, ਪਰ ਛੋਟਾ ਬੱਚਾ ਸਾਰਾ ਦਿਨ ਘਰੇ ਰਹਿੰਦਾ ਵਿਹਲਾ, ਮੋਟਰਸਾਈਕਲ ਤੇ ਗੇੜੇ ਕੱਢਦਾ ਜਾਂ ਇੱਧਰ ਉੱਧਰ ਘੁੰਮਦਾ ਫਿਰਦਾ। ਮਾਂ ਉਹਨੂੰ ਕੁਝ ਨਹੀਂ ਕਹਿੰਦੀ ਸੀ। ਪਰ ਇੱਕ ਟਾਈਮ ਆਇਆ, ਕਸ਼ਮੀਰ ਸਿੰਘ ਦੀ ਮੌਤ ਹੋ ਗਈ। ਜਦੋਂ ਕਸ਼ਮੀਰ ਸਿੰਘ ਦੀ ਮੌਤ ਹੋ ਗਈ ਤੇ ਵੱਡੇ ਮੁੰਡੇ ਨੂੰ ਸਦਮਾ ਬਹੁਤ ਜ਼ਿਆਦਾ ਲੱਗਿਆ ਕਿ ਮੇਰਾ ਬਾਪ ਜਿਹੜਾ ਮੇਰੇ ਸਿਰ ਤੋਂ ਚਲਾ ਗਿਆ। ਪਰ ਜਦੋਂ ਕੁਝ ਟਾਈਮ ਲੰਘਿਆ ਮੌਤ ਹੋਈ ਤੋਂ ਬਾਅਦ, ਤੇ ਜਿਹੜਾ ਛੋਟਾ ਭਰਾ ਸੀ ਉਹਨੇ ਮਾਂ ਦੇ ਨਾਲ ਰਲ ਕੇ ਜਿਹੜੀ ਜ਼ਮੀਨ ਜਿਹੜੀ ਸੀ, ਕਾਗਜ਼ਾਤ ਜਿਹੜੇ ਸੀਗੇ, ਉਹਦੇ ਬਿਮਾਰ ਪਏ ਤੋਂ ਅੰਗੂਠੇ ਲਵਾ ਕੇ ਆਪਦੇ ਛੋਟੇ ਬੱਚੇ ਦੇ ਨਾਮ ਕਰਤੀ। ਉਹਨੂੰ ਇਹ ਚੀਜ਼ ਦਾ ਪਤਾ ਨਹੀਂ ਸੀਗਾ ਕਿ ਮੇਰੇ ਨਾਲ ਐ ਹੋਊ। ਚਲੋ ਜੀ, ਜਦੋਂ ਕੋਈ ਗੱਲਬਾਤ ਹੋਈ, ਹਿਸਾਬ ਕਿਤਾਬ ਆਇਆ, ਤਾਂ ਪਤਾ ਲੱਗਿਆ ਕਿ ਸਾਰੀ ਜ਼ਮੀਨ ਆ ਜਿਹੜੀ ਜਿਹੜੀ ਉਹ ਜਨਾਨੀ ਬੱਚਾ ਪਿੱਛੋਂ ਲੈ ਕੇ ਆਈ ਸੀ, ਉਹਦੇ ਨਾਮ ਹੋ ਚੁੱਕੀ ਆ। ਪਰ ਕੋਈ ਗੱਲ ਨਹੀਂ, ਉਹਨੇ ਕਿਹਾ ਵੀ ਵੱਡੇ ਭਰਾ ਨੇ ਵੀ ਦੇਖ ਵੀਰ, ਤੂੰ ਮੇਰਾ ਛੋਟਾ ਵੀਰ ਆ, ਪਰ ਜਿਹੜਾ ਆਪਾਂ ਹਿਸਾਬ ਕਿਤਾਬ ਕਰਦੇ ਆ, ਹਿੱਸਾਬੰਦੀ ਹੁੰਦੀ ਆ, ਉਹ ਸਾਰੀ ਅੱਧੋ ਅੱਧੀ ਹੁੰਦੀ ਆ, ਪਰ ਤੂੰ ਮੇਰੇ ਨਾਲ ਚੰਗੀ ਨਹੀਂ ਕੀਤੀ। ਮੇਰਾ ਮਾਂ ਨਹੀਂ ਰਿਹਾ, ਮੇਰੇ ਬਾਪ ਨਹੀਂ ਰਿਹਾ ਤੇ ਮੈਨੂੰ ਜ਼ਮੀਨ ਦੇ ਵਿੱਚੋਂ ਦਿੱਤਾ ਕੁਛ ਨਹੀਂ, ਪਰ ਚੰਗੀ ਗੱਲ ਨਹੀਂ। ਪਰ ਉਹ ਸਬਰ ਦਾ ਘੁੱਟ ਪੀ ਗਿਆ। ਜਿਹੜਾ ਉਹਨੂੰ ਇੱਕ ਅੱਧਾ ਵਿੱਘਾ ਜਗ੍ਹਾ ਦਿੱਤੀ ਸੀ, ਉਹ ਆਪਦਾ ਉਸੇ ਦੇ ਵਿੱਚ ਸਬਜ਼ੀ ਭਾਜੀ ਲਾ ਕੇ ਗੁਜ਼ਾਰਾ ਕਰਨਾ ਸ਼ੁਰੂ ਕਰ ਦਿੱਤਾ। ਪਰ ਜਿਹੜਾ ਛੋਟਾ ਬੱਚਾ ਸੀ, ਜ਼ਮੀਨ ਜ਼ਿਆਦਾ ਹੋਣ ਕਾਰਨ, ਡਰ ਨਾ ਹੋਣ ਕਾਰਨ, ਮਾਂ ਪਿਓ ਦੀਆਂ ਦਿੱਤੀਆਂ ਹੋਈਆਂ ਹੱਲਾ ਸ਼ੇਰੀਆਂ, ਮਾਂ ਪਿਓ ਮਾਂ ਦੀ ਦਿੱਤੀ ਹੋਈ ਹੱਲਾ ਸ਼ੇਰੀ ਤੇ ਮਾਂ ਦਾ ਵਿਤੋਂ ਵੱਧ ਦਿੱਤਾ ਹੋਇਆ ਰੁਪਈਆ, ਪਰ ਉਹ ਜਵਾਕ ਦੀ ਜ਼ਿੰਦਗੀ ਜਿਹੜੀ ਉਹ ਖਰਾਬ ਕਰ ਦਿੱਤੀ।
ਜਦੋਂ ਉਹ ਬੱਚਾ ਖੁੱਲ੍ਹੇ ਐਸ਼ ਆਰਾਮ ਦੀ ਜ਼ਿੰਦਗੀ ਜਿਉਣ ਲੱਗ ਗਿਆ ਤੇ ਮਾਂ ਉਹਨੂੰ ਬੜਾ ਰੋਕਦੀ, ਪਰ ਉਹ ਰੁਕਦਾ ਨਾ, ਕਿਉਂਕਿ ਉਹ ਉਹਦੇ ਹੱਥਾਂ ਚੋਂ ਨਿਕਲ ਚੁੱਕਿਆ ਸੀ। ਮਾਂ ਰਾਤ ਨੂੰ ਉਡੀਕਦੀ ਰਹਿੰਦੀ, ਉਹ ਰਾਤ ਨੂੰ ਬਾਰਾਂ ਵਜੇ ਘਰੇ ਆਉਂਦਾ, ਰਾਤ ਨੂੰ ਵਧੀਆ ਦਾਰੂ ਪੀਂਦਾ, ਵਧੀਆ ਮੋਬਾਈਲ ਰੱਖਦਾ, ਆਈਫੋਨ, ਗੱਡੀ ਵਧੀਆ ਲੈ ਲਈ, ਵਧੀਆ ਵਧੀਆ ਯਾਰਾਂ ਦੋਸਤਾਂ ਦੇ ਨਾਲ ਤਗੜੇ ਤਗੜੇ ਹੋਟਲਾਂ 'ਚ ਪਾਰਟੀ ਕਰਨੀ, ਵਧੀਆ ਦਾਰੂ ਪੀਣੀ ਕੰਪਨੀ ਦੀ, ਕਿਉਂਕਿ ਉਹ ਆਪਦੀ ਜਿਹੜੀ ਪਿਓ ਦੀ ਔਤ ਦੀ ਜ਼ਮੀਨ ਉਹਨੂੰ ਮਿਲੀ ਸੀਗੀ, ਉਹਦੀ ਅਣਜਾਇ ਨਜਾਇਜ਼ ਫਾਇਦਾ ਚੱਕ ਕੇ ਉਹ ਨਸ਼ੇ ਬਹੁਤ ਜ਼ਿਆਦਾ ਕਰਨ ਲੱਗ ਗਿਆ। ਇਸੇ ਸਦਮੇ ਦੇ ਵਿੱਚ ਉਹਦੀ ਜਿਹੜੀ ਮਾਂ ਸੀ ਉਹ ਵੀ ਮਰ ਗਈ, ਪਰ ਉਹ ਬੱਚੇ ਨੇ ਉਹੀ ਕੰਮ ਜਾਰੀ ਰੱਖਿਆ ਤੇ ਆਪਦੀ ਜ਼ਮੀਨ ਹੌਲੀ ਹੌਲੀ ਗਹਿਣੇ ਰੱਖ ਕੇ ਆਪਦੇ ਐਸ਼ੋ ਆਰਾਮ ਦੀ ਅਯਾਸ਼ੀ ਤੇ ਦਾਰੂ ਤੇ ਹੋਰ ਨਸ਼ਾ ਤੇ ਗੱਡੀਆਂ ਦੇ ਵਿੱਚ ਉਡਾਉਣ ਦੇ ਕਰਨ ਲੱਗ ਗਿਆ। ਇਸੇ ਸਦਮੇ ਦੇ ਵਿੱਚ ਉਹਦੀ ਜਿਹੜੀ ਮਾਂ ਸੀ ਉਹ ਵੀ ਮਰ ਗਈ, ਪਰ ਉਹ ਬੱਚੇ ਨੇ ਉਹੀ ਕੰਮ ਜਾਰੀ ਰੱਖਿਆ ਤੇ ਉਹ ਜ਼ਮੀਨ ਹੌਲੀ ਹੌਲੀ ਉਹਦੀ ਗਿਰਵੀ ਹੋਣ ਲੱਗ ਗਈ, ਕੁਛ ਵਿਕ ਗਈ, ਕੁਛ ਵੇਚਤੀ, ਆਖਰ ਨੂੰ ਉਹਦੀ ਸਾਰੀ ਜ਼ਮੀਨ ਜਿਹੜੀ ਸੀ ਉਹ ਗਹਿਣੇ ਰੱਖੀ ਗਈ। ਔਖੀ ਆ। ਜਦੋਂ ਉਹ ਸਭ ਕੁਝ ਵਿਕ ਜਾਂਦਾ, ਸਿਰਫ ਉਹਦੇ ਕੱਪੜੇ ਗਲ ਦੇ ਵਿੱਚ ਰਹਿ ਜਾਂਦੇ ਆ, ਬਸਤਰ ਜਿਹੜੇ ਉਹਨੇ ਪਾਏ ਹੁੰਦੇ ਆ, ਸਭ ਕੁਝ ਵਿਕ ਜਾਂਦਾ, ਭਾਂਡੇ ਟੀਂਡੇ ਸਭ ਕੁਝ, ਤੇ ਉਹ ਆਖਰ ਨੂੰ ਉਸ ਭਰਾ ਦੇ ਕੋਲੇ ਆਉਂਦਾ ਜਿਹੜਾ ਉਸ ਦਾ ਜ਼ਮੀਨ ਦਾ ਸਹੀ ਹੱਕਦਾਰ ਹੁੰਦਾ ਸੀ। ਪਰ ਉਹਨੂੰ ਜਿਹੜੇ ਇੱਕ ਵਿੱਘਾ ਉਹਨੇ ਦਿੱਤਾ ਸੀਗਾ, ਉਹਨੇ ਉਸੇ 'ਚ ਹੀ ਕਮਾਈ ਕਰਕੇ ਸਬਜ਼ੀ ਭਾਜੀ ਲਾ ਕੇ ਤੇ ਪੰਜ ਕਿੱਲੇ ਜ਼ਮੀਨ ਦੇ ਬਣਾ ਲਏ, ਪਰ ਮਿਹਨਤ ਕਰਦਾ ਰਿਹਾ। ਉਸੇ ਬੰਦੇ ਕੋਲੇ ਜਦੋਂ ਜਾਂਦਾ ਤੇ ਉਹ ਕਹਿੰਦਾ ਉਹਨੂੰ ਕਿ ਬਾਈ ਮੈਥੋਂ ਗਲਤੀ ਹੋ ਗਈ, ਹੱਥ ਬੰਨ੍ਹ ਕੇ ਕਿ ਮੈਨੂੰ ਬਚਾ ਲਾ, ਮੇਰੇ ਕੋਲੇ ਰੋਟੀ ਖਾਣ ਨੂੰ ਪੈਸਾ ਨਹੀਂ ਹੈ। ਪਰ ਉਹ ਕੀ ਕਹਿੰਦਾ, ਉਹ ਆਂਹਦਾ ਤੂੰ ਮੇਰਾ ਭਰਾ ਏ, ਮੇਰੇ ਨਾਲ ਖੇਡਿਆ ਏ, ਮੇਰੇ ਮਾਂ ਨੇ ਮੈਨੂੰ ਰੋਟੀ ਵੀ ਦਿੱਤੀ ਆ, ਪਰ ਮੈਂ ਇਹ ਨਹੀਂ ਭੁਲਾ ਸਕਦਾ। ਉਹਨੇ ਪਹਿਲਾਂ ਆਪਦੇ ਭਰਾ ਨੂੰ ਛੋਟੇ ਨੂੰ ਪਾਣੀ ਪਿਆਇਆ, ਫੇਰ ਉਹਨੂੰ ਰੋਟੀ ਖਵਾਈ, ਫੇਰ ਆਪਣੇ ਉਹਦੇ ਘਰੇ ਲੈ ਗਿਆ, ਫੇਰ ਉਹਨੇ ਉਹਦੀ ਜਿੰਨੀ ਹੋ ਸਕਦੀ ਮਦਦ ਉਹਨੇ ਉਹਦੀ ਆਪਦੀ ਪਿਓ ਦੀ ਜ਼ਮੀਨ ਜਾਇਦਾਦ ਸਾਰੀ ਛਡਵਾ ਕੇ ਦਿੱਤੀ। ਜਿਹੜਾ ਫਰਜ਼ ਸੀਗਾ ਪਿਓ ਦਾ ਪੂਰਾ ਨਿਭਾਇਆ ਉਹਨੇ। ਜਦੋਂ ਜ਼ਮੀਨ ਪੂਰੀ ਛੁਡਾ ਕੇ ਦਿੱਤੀ, ਫੇਰ ਜਦੋਂ ਜ਼ਮੀਨ ਛਡਾਈ ਨਾ, ਤੇ ਉਹ ਛੋਟੇ ਮੁੰਡੇ ਦੇ ਦਿਮਾਗ ਦੇ ਵਿੱਚ ਬਹੁਤ ਵੱਡੀ ਮਸ਼ਾਲ ਜਗੀ। ਉਸਨੇ ਉਹ ਸਾਰੀ ਜ਼ਮੀਨ ਆਪਦੇ ਭਰਾ ਦੇ ਨਾਮ ਕਰ ਦਿੱਤੀ। ਕਿਉਂ ਕਰ ਦਿੱਤੀ? ਕਿ ਮੇਰਾ ਇਹ ਤੋਂ ਬਗੈਰ ਕੁਛ ਨਹੀਂ। ਉਹ ਜ਼ਿੰਦਗੀ ਤੋਂ ਭੜਕ ਚੁੱਕਿਆ ਸੀ, ਪਰ ਇੱਕ ਸਿਰਫ ਲਾਲਚੀ ਔਰਤ ਨੇ ਹੀ ਇਹ ਕੰਮ ਕੀਤਾ। ਉਹ ਬਾਅਦ ਵਿੱਚ ਇਕੱਠੇ ਰਹਿਣ ਲੱਗ ਗਏ, ਸੋਹਣਾ ਪਰਿਵਾਰ ਵਸਣ ਲੱਗ ਗਿਆ। ਦੋਸਤੋ, ਲਾਲਚੀ ਔਰਤ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਧੰਨਵਾਦ।